ਰਸੋਈ ਘਰ ਵਿੱਚ ਤਵਾ ਕਦੇ ਵੀ ਮਾਇਆ ਦੀ ਕਮੀ ਨਹੀਂ ਹੋਣ ਦੇਵੇਗਾ, ਇਹ ਗੱਲਾਂ ਦਾ ਰੱਖੋ ਖਾਸ ਧਿਆਨ। ਰਸੋਈ ਘਰ ਵਾਸਤੂ ਸ਼ਾਸਤਰ ਇੱਕ ਪੁਰਾਣੇ ਵਾਸਤੂ ਵਿੱਦਿਆ ਜੋ ਕਿ ਹਿੰਦੂ ਧਰਮ ਵਿੱਚ ਪ੍ਰਚਲਿਤ ਹੈ। ਇਸ ਅਨੁਸਾਰ ਰਸੋਈ ਘਰ ਵਿੱਚ ਵਾਸਤੂ ਨਿਯਮ ਅਤੇ ਮਾਰਗਦਰਸ਼ਨ ਹਨ ਜੋ ਇਸ ਵਿਭਾਗ ਨੂੰ ਵਿਸ਼ੇਸ਼ ਰੱਖਣ ਵਿੱਚ ਵਾਸਤਵਿਕ ਹੋਣੇ ਚਾਹੀਦੇ ਹਨ। ਇਹ ਨਿਯਮ ਆਮ ਤੌਰ ਤੇ ਦਿਸ਼ਾ ਜਾਂ ਮਹੂਰਤ ਦੇ ਮੁਤਾਬਿਕ ਹੁੰਦੇ ਹਨ। ਕੁਝ ਵਿਸ਼ੇਸ਼ਤਾਵਾਂ ਦੀ ਸਮਝ ਸਮਝ ਦੇਣ ਲਈ ਇਹ ਇੱਕ ਸਧਾਰਨ ਪੰਨੇ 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 ਦਾ ਹਿੱਸਾ ਹੈ। ਇਸ ਤੋਂ ਪਹਿ ਇਸ ਇਸ ਤੋਂ ਪਹਿਲਾਂ ਇਸ ਦੇ ਪ੍ਰਯੋਗ ਦੇ ਕਾਰਨ ਇੱਕ ਵਾਸਤੂ ਵਿਸ਼ਾਲ ਮਾਪਦੰਡਾਂ ਦੀ ਸਿੱਖਿਆ ਕਰੋ। ਵਾਸਤੂ ਵਿਗਿਆਨ ਵਿੱਚ ਤਵੇ ਦੀ ਕਈ ਉਪਭਾਵਾਂ ਬਾਰੇ ਦੱਸਿਆ ਗਿਆ ਹੈ। ਇਹਨਾਂ ਨੂੰ ਇਹਨਾਂ ਨੂੰ ਨੁਸਖਿਆਂ ਨੂੰ ਨੂੰ ਅਜ਼ਮਾਉਣ ਲਈ ਨਾਲ ਤੁਸੀਂ ਆਪਣੇ ਘਰ ਵਿੱਚ ਘਰ ਤੁਸੀਂ ਆਪਣੇ ਘਰ ਵਿੱਚ ਲਕਸ਼ਮੀ ਦੀ ਕਿਰਪਾ ਬਣਾ ਸਕਦੇ ਹੋ, ਬਣਾ ਕੇ ਰੱਖ ਸਕਦੇ ਹੋ। ਉਸ ਦੇ ਨਾਲ ਨਾਲ ਹੀ ਤੁਹਾਡੇ ਘਰ ਵਿੱਚ ਵੀ ਬਰਕਤ ਬਣੀ ਰਹੇਗੀ, ਤ ਧਨ ਦੀ ਕੋਈ ਵੀ ਕਮੀ ਨਹੀਂ ਹੋਵੇਗੀ ਹੋਵੇਗੀ ਅਤੇ ਘਰ ਘਰ ਵਿੱਚ ਪੈਸੇ ਦੀ ਪਾਣੀ ਦੀ ਤਰ੍ਹਾਂ ਘਰ ਵਿੱਚ ਪੈਸੇ ਪਾਣੀ ਦੀ ਤਰ੍ਹਾਂ ਵਰਖਾ ਹੋਵੇਗੀ। ਦੱਸ ਦਿੰਦੇ ਹਾਂ ਕਿ ਤਵਾ ਸਿਰਫ ਰੋਟੀ ਬਣਾਉਣ ਦੇ ਕੰਮ ਹੀ ਨਹੀਂ ਆਉਂਦਾ, ਬਲਕਿ ਇਹ ਸਾਡੇ ਘਰ ਵਿੱਚ ਧਨ ਦੀ ਧਨ ਅਤੇ ਬਰਕਤ ਲਿਆਉਣ ਦਾ ਵੀ ਕੰਮ ਕਰਦਾ ਹੈ। ਤਵਾ ਸਾਡੇ ਕਿਚਨ ਦੀ ਸਭ ਤੋਂ ਮਹੱਤਵਪੂਰਨ ਚੀਜ਼ ਹੈ। ਆਓ ਤੁਹਾਨੂੰ ਤਵੇ ਦੇ ਕੁਝ ਵਿਸ਼ੇਸ਼ ਉਪਭਾਗਾਂ ਬਾਰੇ ਵਿਸ਼ੇਸ਼ ਵਿਸਤਾਰ ਨਾਲ ਦੱਸਦੇ ਹਾਂ। ਪਰ ਦੋਸਤੋ, ਇਸ ਤੋਂ ਪਹਿਲਾਂ ਜੇਕਰ ਤੁਸੀਂ ਤੁਹਾ ਸਾਡੇ ਚੈਨਲ ਨੂੰ ਤੇ ਨਵੇਂ ਆਏ ਹੋ ਅਤੇ ਤੁਸੀਂ ਤੁਹਾ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਨਾਲ ਸਾਡੇ ਚੈਨਲ ਨੂੰ ਲਾਈਕ ਅਤੇ ਸ਼ੇਅਰ ਵੀ ਕਰੋ। ਮਾਂ ਲక్ష్ਮੀ ਦੀ ਕਿਰਪਾ ਆ ਤੁਹਾਡੇ ਤੇ ਆਸ਼ੀਰਵਾਦ ਰਹੇਗਾ ਅਤੇ ਇਸ ਵੀਡੀਓ ਨੂੰ ਆਪਣੇ ਯਾਰਾਂ ਦੋਸਤਾਂ ਅਤੇ ਰਿਸ਼ਤੇਦਾਰਾਂ ਵਿੱਚ ਜ਼ਰੂਰ ਸ਼ੇਅਰ ਕਰੋ ਤਾਂ ਕਿ ਇਹ ਜਾਣਕਾਰੀ ਉਹਨਾਂ ਨੂੰ ਵੀ ਮਿਲ ਸਕੇ ਅਤੇ ਕਮੈਂਟ ਬਾਕਸ ਵਿੱਚ ਜੈ ਮਾਂ ਲਕਸ਼ਮੀ ਜੀ ਜ਼ਰੂਰ ਲਿਖਣਾ ਲਿਖਣਾ ਕਮੈਂਟ ਵਿੱਚ ਜੈ ਮਾਂ ਲਕਸ਼ਮੀ ਦੀ ਜ਼ਰੂਰ ਲਿਖਣਾ, ਨਾਲੇ ਇਸ ਵੀਡੀਓ ਨੂੰ ਇੱਕ ਲਾਈਕ ਵੀ ਜ਼ਰੂਰ ਕਰ ਦੇਣਾ ਜੀ। ਸਾਨੂੰ ਤਵੇ ਦੇ ਸਾਨੂੰ ਤਵੇ ਦੇ ਬਾਰੇ ਵਿਸਤਾਰ ਬਾਰੇ ਦੱਸਦੇ ਹਾਂ। ਸਾਨੂੰ ਅਸੀਂ ਹੁਣ ਤਵੇ ਦੇ ਬਾਰੇ ਵਿਸਤਾਰ ਬਾਰੇ ਦੱਸਦੇ ਹਾਂ। ਤਵਾ ਅਤੇ ਕੜਾਹੀ ਰਾਹੂ ਨੂੰ ਦਰਸਾਉਂਦੇ ਹਨ, ਇਸ ਲਈ ਆਪਣੀ ਰਸੋਈ ਘਰ ਵਿੱਚ ਸਫਾਈ ਜ਼ਰੂਰ ਰੱਖਿਆ ਜ਼ਰੂਰੀ ਜ਼ਰੂਰ ਰੱਖਿਆ ਕਰੋ। ਜੋ ਔਰਤ ਗੰਦੇ ਤਵੇ ਜਾਂ ਗੰਦੀ ਕੜਾਹੀ ਦੀ ਵਰਤੋਂ ਕਰਦੀ ਹੈ, ਉਸ ਦਾ ਅਸਰ ਪਤੀ ਉੱਤੇ ਪੈਂਦਾ ਹੈ ਅਤੇ ਪਤੀ ਨੂੰ ਬਹੁਤ ਸਾਰੀ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਸਾਨੂੰ ਤਵੇ ਉੱਤੇ ਕਦੇ ਵੀ ਕਿਸੇ ਭਾਂਡੇ ਨੂੰ ਨਹੀਂ ਰੱਖਣਾ ਚਾਹੀਦਾ। ਜਿਹੜੀਆਂ ਮਹਿਲਾਵਾਂ ਅਜਮਾਨ ਕਰਦੀਆਂ ਹਨ ਅਜਿਹਾ ਕਰਦੀਆਂ ਹਨ, ਉਹਨਾਂ ਦੇ ਘਰ ਵਿੱਚ ਬਰਕਤ ਬਿਲਕੁਲ ਖਤਮ ਹੋ ਜਾਂਦੀ ਹੈ ਅਤੇ ਮਾਂ ਲక్ష్ਮੀ ਨਾਰਾਜ਼ ਹੋ ਜਾਂਦੀ ਹੈ। ਇਸ ਲਈ ਕਦੇ ਵੀ ਤਵੇ ਨੂੰ ਭਾਂਡਿਆਂ ਨੂੰ ਨਾ ਰੱਖੋ ਅਤੇ ਨਾ ਹੀ ਤਵੇ ਨੂੰ ਧੋਣ ਵਾ ਨਾ ਨਾ ਹੀ ਤਵੇ ਨੂੰ ਧੋਣ ਵਾਲੇ ਜੂਠੇ ਭਾਂਡਿਆਂ ਭਾਂਡਿਆਂ ਨੂੰ। ਇਸ ਗੱਲ ਦਾ ਹਮੇਸ਼ਾ ਖਾਸ ਧਿਆਨ ਰੱਖਣਾ ਚਾਹੀਦਾ ਹੈ ਕਿ ਤਵੇ ਨੂੰ ਜੂਠੇ ਭਾਂਡਿਆਂ ਵਿੱਚ ਨਹੀਂ ਰੱਖਣਾ ਚਾਹੀਦਾ। ਬਹੁਤ ਸਾਰੀਆਂ ਮਹਿਲਾਵਾਂ ਅਜਿਹੀਆਂ ਹਨ ਜੋ ਰੋਟੀ ਬਣਾਉਣ ਤੋਂ ਬਾਅਦ ਤਵੇ ਨੂੰ ਖੜ੍ਹਾ ਕਰ ਦਿੰਦੀਆਂ ਹਨ। ਸਾਨੂੰ ਹਮੇਸ਼ਾ ਲਟਕਾ ਕੇ ਤਵੇ ਨੂੰ ਹਮੇਸ਼ਾ ਲਿਟਾ ਕੇ ਹੀ ਰੱਖਣਾ ਚਾਹੀਦਾ ਹੈ। ਜੇਕਰ ਤਵਾ ਮਹਿਲਾਵਾਂ ਤਵੇ ਨੂੰ ਖੜ੍ਹਾ ਕਰਕੇ ਰੱਖਦੀਆਂ ਹਨ ਤਾਂ ਘਰ ਵਿੱਚ ਲੜਾਈ ਝਗੜੇ ਵੱਧਦੇ ਹਨ। ਇਸ ਤੋਂ ਇਲਾਵਾ ਮਹਿਲਾਵਾਂ ਨੂੰ ਇਸ ਗੱਲ ਦਾ ਵੀ ਵਿਸ਼ੇਸ਼ ਧਿਆਨ ਰੱਖਣਾ ਬਣਾ ਰੱਖਣਾ ਚਾਹੀਦਾ ਹੈ ਕਿ ਖਾਣਾ ਬਣਾਉਣ ਤੋਂ ਬਾਅਦ ਤਵੇ ਨੂੰ ਕਦੇ ਵੀ ਖਾਲੀ ਨਹੀਂ ਛੱਡਣਾ ਚਾਹੀਦਾ। ਲੋਕ ਖਾਣਾ ਬਣਾਉਣ ਤੋਂ ਬਾਅਦ ਤਾਂ ਮੈਨੂੰ ਐ ਤਵੇ ਨੂੰ ਐਵੇਂ ਹੀ ਰੱਖ ਦਿੰਦੇ ਹਨ। ਜੇਕਰ ਤੁਸੀਂ ਅਜਿਹਾ ਕਰਦੇ ਹੋ ਤਾਂ ਬਿਲਕੁਲ ਛੱਡ ਦੇਵੋ। ਰੋਟੀ ਬਣਾਉਣ ਨੂੰ ਤੋਂ ਬਾਅਦ ਤਵੇ ਨੂੰ ਹਮੇਸ਼ਾ ਗੈਸ ਚੁੱਲ੍ਹੇ ਤੋਂ ਉਤਾਰ ਕੇ ਰੱਖ ਦੇਵੋ। ਮਹਿਲਾਵਾਂ ਨੂੰ ਰੋਟੀ ਬਣਾਉਣ ਤੋਂ ਬਾਅਦ ਕਦੇ ਵੀ ਰਸੋਈ ਰਸੋਈ ਵਿੱਚ ਕੰਮ ਕਰਦੇ ਹੋਏ ਤਵੇ ਨੂੰ ਕਦੇ ਵੀ ਗੰਦਾ ਨਹੀਂ ਛੱਡਣਾ ਚਾਹੀਦਾ। ਹਮੇਸ਼ਾ ਉਸ 'ਤੇ ਨਮਕ ਅਤੇ ਨਿੰਬੂ ਪਾਣੀ ਪਾਣੀ ਨਾਲ ਚੰਗੀ ਤਰ੍ਹਾਂ ਧੋ ਕੇ ਧੋ ਕੇ ਰੱਖਣਾ ਚਾਹੀਦਾ ਹੈ, ਕਿਉਂਕਿ ਅਸੀਂ ਉਸਨੂੰ ਗੰਦਾ ਛੱਡ ਦਿੰਦੇ ਹਾਂ ਤਾਂ ਸਾਡੇ ਘਰ ਵਿੱਚ ਗਰੀਬੀ ਦਾ ਵਾਸ ਹੋ ਜਾਂਦਾ ਹੈ। ਇਹ ਗਰੀਬੀ ਦਾ ਮੁੱਖ ਕਾਰਨ ਬਣਦਾ ਹੈ। ਜਦੋਂ ਔਰਤਾਂ ਸਵੇਰੇ ਰੋਟੀ ਬਣਾਉਣ ਤੋਂ ਪਹਿਲਾਂ ਰਸੋਈ ਘਰ ਵਿੱਚ ਜਾਂਦੀਆਂ ਹਨ, ਤਵੇ ਨੂੰ ਗੈਸ ਚੁੱਲ੍ਹੇ 'ਤੇ ਰੱਖ ਕੇ ਪਾਣੀ ਦਾ ਛਿੱਟਾ ਦੇ ਦਿੰਦੀਆਂ ਹਨ। ਅਜਿਹਾ ਕਰਨ ਨਾਲ ਸਾਡੇ ਲਈ ਬਹੁਤ ਹੀ ਜ਼ਿਆਦਾ ਮਾੜਾ ਸ਼ਗਨ ਹੁੰਦਾ ਹੈ। ਅਜਿਹਾ ਉਦੋਂ ਕੀਤਾ ਜਾਂਦਾ ਜਦੋਂ ਕਿਸੇ ਦੇ ਘਰ ਮੌਤ ਹੁੰਦੀ ਹੈ ਤਾਂ ਤੇਰ੍ਹਵੀਂ ਵਾਲੇ ਦਿਨ ਪਾ ਤਾਂ ਤੇਰ੍ਹਵੀਂ ਵਾਲੇ ਦਿਨ ਪਾਣੀ ਦਾ ਛਿੱਟਾ ਦਿੱਤਾ ਜਾਂਦਾ ਹੈ। ਇਸ ਲਈ ਸ਼ੁਭ ਸ ਸ਼ੁਭ ਸਮੇਂ ਵਿੱਚ ਅਜਿਹਾ ਕਰਨਾ ਸਾਡੇ ਲਈ ਬਹੁਤ ਜ਼ਿਆਦਾ ਅਸ਼ੁੱਧ ਮੰਨਿਆ ਜਾਂਦਾ ਅਸ਼ੁਭ ਮੰਨਿਆ ਜਾਂਦਾ ਹੈ। ਅਜਿਹਾ ਕਰਨ ਨਾਲ ਬਹੁਤ ਹੀ ਤੇਜ਼ ਬਾਰਿਸ਼ ਆਉਣ ਦੀ ਸੰਭਾਵਨਾ ਵੀ ਬਣਦੀ ਹੈ। ਪੁਰਾਣੇ ਬਜ਼ੁਰਗਾਂ ਵੱਲੋਂ ਇਹ ਵਿਚਾਰ ਸਾਨੂੰ ਦੱਸੀ ਗਈ ਹੈ ਕਿ ਸਾਨੂੰ ਕਦੇ ਵੀ ਗਰਮ ਤਵੇ ਉੱਤੇ ਪਾਣੀ ਦਾ ਛਿੱਟਾ ਨਹੀਂ ਮਾਰਨਾ ਚਾਹੀਦਾ।
ਛੇ ਨੰਬਰ ਛੇ, ਜਦੋਂ ਮਹਿਲਾਵਾਂ ਰਸੋਈ ਘਰ ਵਿੱਚ ਤਵੇ ਦਾ ਇਸਤੇਮਾਲ ਕਰਦੀਆਂ ਹਨ, ਤਵੇ ਉੱਤੇ ਰੋਟੀ ਬਣਾਉਂਦੀਆਂ ਹਨ, ਉਹਨਾਂ ਨੂੰ ਕਦੇ ਵੀ ਚੱਪਲਾਂ ਚੱਪਲ ਜੁੱਤੀ ਨੂੰ ਪਾ ਕੇ ਅਜਿਹਾ ਕਰ ਨਹੀਂ ਕਰਨਾ ਚਾਹੀਦਾ, ਜਿਸ ਦੇ ਘਰ ਜਿਸ ਦੇ ਨਾਲ ਘਰ ਵਿੱਚ ਮਾਤਾ ਲਕਸ਼ਮੀ ਦਾ ਆਸ਼ੀਰਵਾਦ ਖਤਮ ਹੋ ਜਾਂਦਾ ਹੈ, ਕਿਉਂਕਿ ਮਾਤਾ ਲਕਸ਼ਮੀ ਸਾਡੇ ਨਾਲ ਨਿਰਾਸ਼ ਹੋ ਜਾਂਦੀ ਹੈ। ਇਸ ਲਈ ਸਾਡੇ ਘਰ ਵਿੱਚ ਗਰੀਬੀ ਆਉਣ ਦਾ ਕਾਰਨ ਬਣਦਾ ਹੈ। ਅਜਿਹਾ ਬਿਲਕੁਲ ਵੀ ਨਾ ਕਰੋ। ਨੰਬਰ ਸੱਤ, ਵਾਸਤੂ ਸ਼ਾਸਤਰ ਵਿੱਚ ਘਰ ਵਿੱਚ ਨਕਾਰਾਤਮਕ ਊਰਜਾ ਨੂੰ ਦੂਰ ਕਰਨ ਦਾ ਇੱਕ ਬਹੁਤ ਹੀ ਸਰਲ ਉਪਾਅ ਹੈ ਦੱਸਿਆ ਗਿਆ ਹੈ। ਰਸੋਈ ਘਰ ਰਸੋਈ ਘਰ ਦੇ ਤਵੇ ਉੱਤੇ ਰੋਟੀ ਬਣਾਉਣ ਤੋਂ ਪਹਿਲਾਂ ਥੋੜ੍ਹਾ ਜਿਹਾ ਨੜਕ ਨਮਕ ਪਾ ਕੇ ਛਿੜਕਾਅ ਦਿਓ। ਵਾਸਤੂ ਸ਼ਾਸਤਰ ਵਿੱਚ ਦੱਸਿਆ ਗਿਆ ਹੈ, ਅਜਿਹਾ ਕਰਨ ਨਾਲ ਕਦੇ ਵੀ ਘਰ ਵਿੱਚ ਪੈਸੇ ਦੀ ਅਤੇ ਭੋਜਨ ਦੀ ਕਮੀ ਨਹੀਂ ਆਉਂਦੀ। ਘਰ ਵਿੱਚ ਹਮੇਸ਼ਾ ਖੁਸ਼ਹਾਲੀ ਬਣੀ ਰਹਿੰਦੀ ਹੈ। ਘਰ ਹਮੇਸ਼ਾ ਹਰਿਆ ਭਰਿਆ ਰਹਿੰਦਾ ਹੈ। ਇਸ ਨਾਲ ਵਿਗਿਆਨ ਵਿਗਿਆਨਿਕ ਮਹੱਤਵ ਹੈ ਇਹ, ਅਜਿਹਾ ਕਰਨ ਨਾਲ ਤਵੇ ਦੇ ਸਾਰੇ ਕੀਟਾਣੂ ਮਰ ਜਾਂਦੇ ਹਨ। ਇਹ ਰੋਟੀਆਂ ਇਹ ਰੋਟੀਆਂ ਦਾ ਇਸਤੇਮਾਲ ਕਰਨ ਨਾਲ ਕਦੇ ਵੀ ਕੋਈ ਬਿਮਾਰ ਨਹੀਂ ਹੁੰਦਾ। ਇਸ ਲਈ ਮਹਿ ਮਹਿਲਾਵਾਂ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਣ। ਧੰਨਵਾਦ ਜੀ। ਦੋਸਤੋ, ਜੇਕਰ ਤੁਹਾਨੂੰ ਸਾਡੀ ਜਾਣਕਾਰੀ ਵਧੀਆ ਲੱਗੀ, ਚੰਗੀ ਲੱਗੀ, ਤਾਂ ਪਲੀਜ਼ ਕਮੈਂਟ ਵਿੱਚ ਜੈ ਮਾਂ ਲਕਸ਼ਮੀ ਜ਼ਰੂਰ ਲਿਖਣਾ, ਜੈ ਮਾਂ ਲਕਸ਼ਮੀ ਜ਼ਰੂਰ ਲਿਖਣਾ। ਅਤੇ ਜਿਹੜਾ ਵਿਅਕਤੀ ਸਾਡੇ ਚੈਨਲ 'ਤੇ ਨਵਾਂ ਹੈ, ਸਾਡੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੇਗਾ, ਰੱਬ ਉਸਦੇ ਮਾਂ ਬਾਪ ਦੀ ਲੰਬੀ ਉਮਰ।